नया साल तुमको मुबारक हो, नया साल सबको मुबारक हो।
नया साल तुमको मुबारक हो, नया साल सबको मुबारक हो।
नए साल में है नए वलवले, नए साल में है नए हौसले।
नए साल में बढ़ते जाएंगे।
ਸਾਲ ਦੇ ਸ਼ੁਭ ਦਿਹਾੜੇ ਤੇ ਕੀ ਦੇਣਾ ਚਾਹੋਗੇ?
ਮੈਂ ਜੀ ਬਲਾਕ ਇੰਚਾਰਜ ਬਲਰਾਜ ਸਿੰਘ ਰੰਧਾਵਾ, ਹਲਕਾ ਬਟਾਲਾ। ਮੈਂ ਇਸ ਨਵੇਂ ਸਾਲ 'ਤੇ, ਸ਼ੁਭ ਦਿਹਾੜੇ 'ਤੇ, ਨਵੇਂ ਸਾਲ 'ਤੇ, ਆਉਣ ਵਾਲੇ ਨਵੇਂ ਸਾਲ 'ਤੇ ਸਾਰੇ ਲੋਕਾਂ ਨੂੰ, ਸਮੂਹ ਸੰਗਤ ਨੂੰ ਪਿਆਰ ਭਰਿਆ ਸੰਦੇਸ਼ ਦੇਣਾ ਚਾਹੁੰਦਾ। ਆਉਣ ਵਾਲਾ ਨਵਾਂ ਸਾਲ ਜਿਹੜਾ ਹੈ ਲੋਕਾਂ ਲਈ ਸ਼ੁਭ ਹੋਵੇ ਅਤੇ ਖੁਸ਼ੀਆਂ ਭਰਿਆ ਹੋਵੇ, ਸਭ ਦੇ ਖੁਸ਼ੀਆਂ ਭਰਿਆ ਦੇ ਜਿਹੜਾ ਸਾਲ ਆ ਇਹ ਲੰਘੇ।
ਨੌਜਵਾਨਾਂ ਨੂੰ ਕੀ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹਿਣ ਅਤੇ ਆਪਣੇ ਜਿਹੜਾ ਭਵਿੱਖ ਆ ਉਹਨੂੰ ਜਿਹੜਾ ਸਜਦਾ ਕਰਨ ਅਤੇ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰਨ। ਮੈਂ ਬੀਤਿਆ ਹੋਇਆ ਸਾਲ ਜਿਹੜਾ ਹੈ ਵੀਹ ਸੌ ਤੇਈ, ਇਹਦੇ ਵਿੱਚ ਜਿਹੜੇ ਜਿਨ੍ਹਾਂ ਦੇ ਅਧੂਰੇ ਕੰਮ ਰਹਿ ਗਏ ਨੇ, ਮੈਂ ਆਸ ਕਰਦਾ ਪਰਮਾਤਮਾ ਉਹਨਾਂ ਦੇ ਇਹ ਨਵੇਂ ਸਾਲ ਦੇ ਵਿੱਚ ਉਹਨਾਂ ਦੇ ਕੰਮ ਜਿਹੜੇ ਆ ਉਹ ਪੂਰੇ ਹੋਣ ਅਤੇ ਇਹ ਜਿਹੜਾ ਨਵਾਂ ਸਾਲ ਹੈ ਉਹਨਾਂ ਲਈ ਖੁਸ਼ੀਆਂ ਭਰਿਆ ਆਵੇ। ਮੈਂ ਦੁਬਾਰਾ ਫੇਰ ਨਵੇਂ ਸਾਲ ਦੇ ਆਉਣ ਵਾਲੇ ਨਵੇਂ ਸਾਲ 'ਤੇ ਆਪਣੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ, ਲੋਹੜੀ ਦੇ ਦਿਹਾੜੇ ਦੀ ਵੀ ਲੱਖ ਲੱਖ ਵਧਾਈ ਦਿੰਦਾ। ਸੋ ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਜੇ ਕੋਈ ਵੱਧ ਘੱਟ ਕਿਸੇ ਦੇ ਗੱਲ ਬੋਲੀ ਗਈ ਹੋਵੇ ਤਾਂ ਮੈਨੂੰ ਮਾਫ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਲ ਦੇ ਸ਼ੁਭ ਦਿਹਾੜੇ ਤੇ ਕੀ ਦੇਣਾ ਚਾਹੋਗੇ?
ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ, ਭੈਣ ਭਾਈ, ਛੋਟੇ ਵੱਡੇ ਬਜ਼ੁਰਗ, ਸਭ ਨੂੰ ਮੈਂ ਜੈ ਮਸੀਹ ਦੀ ਆਖਦਾ ਵਾਂ। ਮੇਰਾ ਨਾਮ ਬ੍ਰਦਰ ਰਾਜੂ ਧਾਰੀਵਾਲ ਤੋਂ। ਮੈਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਸੰਨ ਦੋ ਹਜ਼ਾਰ ਤੇਈ ਸਾਨੂੰ ਸਾਡੇ ਪਰਮੇਸ਼ਵਰ ਨੇ ਸਾਨੂੰ ਜਿਹਨੇ ਬਣਾਇਆ ਵਾ, ਸਾਹ ਦਿੱਤੇ ਆ, ਜਿਉਂਦਾ ਰੱਖਿਆ, ਸੰਭਾਲਿਆ, ਔਰ ਜੋ ਸੰਨ ਦੋ ਹਜ਼ਾਰ ਚੌਵੀ ਸਾਡੀ ਜ਼ਿੰਦਗੀ ਦੇ ਵਿੱਚ ਆ ਰਿਹਾ ਵਾ, ਨਵਾਂ ਸਾਲ ਸਾਡੀ ਜ਼ਿੰਦਗੀ ਦੇ ਵਿੱਚ ਜੋ ਸਾਡਾ ਪਰਮੇਸ਼ਵਰ ਸਾਨੂੰ ਦੇਣ ਜਾ ਰਿਹਾ, ਇੱਕ ਨਵੀਂ ਸੋਚ ਰੱਖੀਏ ਕਿ ਆਪਸ ਵਿੱਚ ਪਿਆਰ, ਇਤਫਾਕ ਅਤੇ ਮੁਹੱਬਤ ਵਾਲਾ ਜੀਵਨ ਬਤੀਤ ਕਰੀਏ, ਫਿਰ ਹੀ ਅਸੀਂ ਪ੍ਰਭੂ ਦੇ।
ਦੇ ਸ਼ੁਭ ਦਿਹਾੜੇ ਤੇ ਕੀ ਸੁਨੇਹਾ ਦੇਣਾ ਚਾਹੋਗੇ?
ਮੇਰਾ ਨਾਮ ਸੁਸ਼ੀਲ ਕੁਮਾਰ ਹੈ, ਵਿਲੇਜ ਲੇਲ, ਡਿਸਟ੍ਰਿਕਟ ਗੁਰਦਾਸਪੁਰ ਦਾ ਰਹਿਣ ਵਾਲਾ। ਮੈਂ ਨਵੇਂ ਸਾਲ 'ਤੇ ਮੁੱਦੇ 'ਤੇ ਇਹੋ ਗੱਲ ਕਰਨਾ ਚਾਹੁੰਦਾ ਕਿ ਜੋ ਨਵਾਂ ਸਾਲ ਸਾਡੇ ਸਭਨਾਂ ਦੇ ਵਾਸਤੇ ਇੱਕ ਬਰਕਤ ਵਾਲਾ ਹੋਣਾ ਚਾਹੀਦਾ ਹੈ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਹਰ ਕੌਮ ਅਸੀਂ ਵੱਸਦੇ ਹਾਂ ਅਤੇ ਅਸੀਂ ਇੱਕ ਗੁਲਦਸਤੇ ਦੀ ਤਰ੍ਹਾਂ ਅਸੀਂ ਮਿਲ ਕੇ ਨਵੇਂ ਸਾਲ ਵਿੱਚ ਔਰ ਨਵੇਂ ਸਾਲ ਵਿੱਚ ਮਿਲ ਕੇ ਸਭ ਧਰਮ ਮਿਲ ਕੇ ਅਸੀਂ ਖੁਦਾ ਦਾ ਧੰਨਵਾਦ ਕਰੀਏ ਕਿ ਨਵਾਂ ਸਾਲ ਸਾਡੇ ਇੱਕ ਵਾਸਤੇ ਨਹੀਂ, ਸਾਡੇ ਇੱਕ ਕੌਮ ਵਾਸਤੇ ਨਹੀਂ, ਸਾਡੇ ਹਰ ਇੱਕ ਕੌਮ ਵਾਸਤੇ, ਸਿੱਖ, ਹਿੰਦੂ, ਮੁਸਲਮ, ਈਸਾਈ ਸਭਨਾਂ ਦੇ ਵਾਸਤੇ ਇੱਕ ਆਸ਼ੀਸ਼ ਵਾਲਾ ਹੋਣਾ ਚਾਹੀਦਾ ਹੈ। ਅਸੀਂ ਮਿਲ ਜੁਲ ਕੇ ਖੁਦਾ ਦਾ ਕੰਮ ਕਰੀਏ।
ਚਾਹੋ।
ਮੈਂ ਰਿਟਾਇਰਡ ਡੀਐਸਪੀ ਪ੍ਰਭੂ ਦਾਸ, ਲੋਕ ਭਲਾਈ ਸੁਸਾਇਟੀ ਯੁਵਾ ਦਲ ਵੱਲੋਂ ਸਾਰੇ ਪੰਜਾਬ ਵਾਸੀਆਂ ਨੂੰ, ਸਮੂਹ ਵਰਲਡ ਵਾਸੀਆਂ ਸਾਰਿਆਂ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਪਰਮਾਤਮਾ ਕੋਲੋਂ ਆਸ ਕਰਦਾ ਹਾਂ ਕਿ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਅਤੇ ਆਉਣ ਵਾਲਾ ਸਾਲ ਸਮਾਂ ਜਿਹੜਾ ਵਾ ਸਾਲ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ।
ਤੁਹਾਨੂੰ ਕੀ ਦੇਣਾ ਚਾਹੋਗੇ?
ਨੌਜਵਾਨਾਂ ਬਾਰੇ ਮੈਂ ਇਹ ਅਪੀਲ ਕਰਦਾ ਕਿ ਉਹ ਆਪਣੇ ਇਸ ਸਾਲ ਦੇ ਦੌਰਾਨ ਆਪਣੀ ਪੜ੍ਹਾਈ ਅਤੇ ਆਪਣੇ ਭਵਿੱਖ ਵੱਲ ਧਿਆਨ ਕਰਨ ਅਤੇ ਆਪਣੇ ਰੁਜ਼ਗਾਰ ਦੀ ਭਾਲ ਵਾਸਤੇ ਕਰਨ, ਤਾਂ ਕਿ ਜਿਹੜਾ ਉਹ ਲੋਕ ਆ ਪੰਜਾਬ ਦੇ ਲੋਕਾਂ ਵੱਧ ਤੋਂ ਵੱਧ ਲੋਕਾਂ ਦੇ ਨਾਲ ਆਰਥਿਕ ਉਹਨਾਂ ਦੀ ਹਾਲਾਤ ਠੀਕ ਹੋਵੇ ਅਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾਵੇ।